ਉਹ ਦੇਖੀ, ਪਰ ਆਇਓ, ਪਰ ਆਇਓ। ਸੰਡੇ ਹੈਗਾ ਤਾਂ ਬੱਚਿਆਂ ਨੂੰ ਹੁੰਦਾ ਸੰਡੇ ਕੋਈ ਚੀਜ਼ ਸਾਨੂੰ ਸਪੈਸ਼ਲ ਬਣਾ ਕੇ ਦਿਓ, ਤੇ ਅੱਜ ਆਪਾਂ ਇਹਨਾਂ ਨੂੰ ਮਕਰੋਨੀ ਬਣਾ ਕੇ ਦਿੰਨੇ ਪਏ ਆ। ਬੱਚੇ ਉੱਠ ਗਏ ਆਪਣੇ।
ਆਓ ਮਿੱਠੀ।
ਅਬੂ ਨਹੀਂ ਉੱਠੀ, ਅਬੂ ਉੱਠ ਜੂਗੀ। ਵੈਜੀਟੇਬਲ ਮਕਰੋਨੀ ਬਣਾ ਕੇ ਦੇਣ ਲੱਗੀ ਇਹਨਾਂ ਨੂੰ। ਇੱਧਰ ਉਬਾਲੀ ਜਾਂਦੇ ਆ ਆਪਾਂ। ਪਾਸਤਾ ਆਪਣਾ ਰੈਡੀ ਹੋ ਗਿਆ ਤੇ ਖਾ ਲਿਆ ਅਸੀਂ ਸਾਰਿਆਂ ਨੇ।
Friends, welcome to another vlog. ਹੋਰ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅ ਸਾਡੇ ਇੱਕ ਟਰੀ ਲੱਗਾ ਹੋਇਆ, ਉਹਦੇ ਵਿੱਚ ਨਾ ਘੋਂਸਲਾ ਬਣਿਆ ਹੋਇਆ ਸੀ ਹਨਾ, ਉਹਦੇ ਵਿੱਚ ਤਿੰਨ ਬੱਚੇ ਸੀਗੇ, ਤਿੰਨ ਬੱਚੇ ਸੀਗੇ ਹਨਾ। ਤੇ ਕਾਂ ਵਿਚਾਰਾ ਖਾ, ਕਾਂ ਨਹੀਂ, ਕਾਂ ਵਿਚਾਰਾ ਕਹੀ ਨਹੀਂ ਹਨਾ, ਕਾਂ ਕਾਂ ਚੱਕ ਕੇ ਖਾ ਗਿਆ ਨਾ ਜਵਾਕਾਂ ਨੂੰ। ਤੇ ਹੁਣ ਉਹਦੇ ਮੰਮੀ ਪਾਪਾ ਫਿਰ ਰੋਈ ਜਾਂਦੇ, ਫਿਰ ਹੁਣ ਕਾਂ ਕਾਂ ਤੇ ਉਹਦੀ ਮੰਮੀ ਪਾਪਾ ਲੜੀ ਜਾਂਦੇ ਬੱਚੇ। ਤੂੰ ਬੋਲ ਲਾ ਪਹਿਲਾਂ, ਬੋਲ। ਤੁਹਾਨੂੰ ਪਤਾ ਸਾਨੂੰ ਤਾਂ ਨਿੱਕੇ ਨਿੱਕੇ ਤਿੰਨ ਤਿੰਨ ਬੱਚਿਆਂ ਤੇ ਬੜਾ ਤਰਸ ਆਈ ਹੈ, ਤੇ ਕਿਉਂਕਿ ਨਿੱਕੇ ਨਿੱਕੇ ਜਿਹੇ ਕਿਊਟ ਕਿਊਟ ਜਿਹੇ ਸੀਗੇ ਬੜੇ ਜਿਹੇ। ਅਸ- ਤੁਸੀਂ ਵੀਡੀਓ 'ਚ ਦੇਖਿਆ ਹੀ ਹੋਊਗਾ ਕਿ ਉਹ ਕਿੰਨੇ ਨਿੱਕੇ ਨਿੱਕੇ ਕਿਊਟ ਕਿਊਟ ਜਿਹੇ ਸੀਗੇ, ਛੋਟੇ ਛੋਟੇ ਜਿਹੇ ਸੀਗੇ ਹਨਾ। ਤੇ ਪਤਾ ਨਹੀਂ ਕਾਂ ਉਹਨਾਂ ਨੂੰ ਕਿੱਥੇ ਚੱਕ ਕੇ ਲੈ ਗਿਆ, ਪਤਾ ਨਹੀਂ ਕਿੱਥੇ ਚੱਕ ਕੇ ਲੈ ਗਿਆ ਕਾਂ ਉਹਨਾਂ ਨੂੰ, ਜਾਂ ਫਿਰ ਜਾਂ ਫਿਰ ਹਨਾ ਕਾਂ ਉਹਨਾਂ ਨੂੰ ਖਾ ਗਿਆ, ਕੋਈ ਪਤਾ ਨਹੀਂ। ਬਾ- ਜਦੋਂ ਬਾਅਦ ਚੋਂ ਅਸੀਂ ਦੇਖਾਂਗੇ ਕਿ ਉਹਦੇ ਬੱਚੇ ਹੈਗੇ ਵੀ ਆ ਕਿ ਨਹੀਂ।
ਅਸੀਂ ਵੇਖਦੇ ਆ ਬੱਚੇ ਉਹਨਾਂ ਦੇ।
ਉਹ ਦੇਖੋ ਉੱਥੇ ਚਿੜੀ ਬੈਠੀ ਛੋਟੀ ਸੀ, ਉਹ ਦੇਖੋ,
ਉਹ ਦੇਖੋ ਦੋ ਜਿਹੜੀਆਂ ਇਹਨਾਂ ਦੇ ਸੀਗੇ, ਇਹਨਾਂ ਦੋ ਚਿੜੀਆਂ ਦੇ ਬੱਚੇ ਸੀ।
ਉਹਨਾਂ ਦੇ ਬੱਚੇ ਸੀਗੇ,
ਇਹ ਇੱਥੇ ਹੀ ਰਹਿੰਦੀਆਂ ਸੀ, ਇੱਥੇ ਹੀ ਲਿਆ ਲਿਆ ਇਹਨਾਂ ਨੂੰ ਖਵਾਉਂਦੀਆਂ ਸੀ। ਕੱਲ ਮੈਂ ਇਹਨਾਂ ਨੂੰ ਰੋਟੀ ਵੀ ਪਾਈ ਸੀ ਰਵੂ, ਪਰ ਇਹਨਾਂ ਨੇ ਰੋਟੀ ਨਹੀਂ ਖਵਾਈ ਉਹਨਾਂ ਨੂੰ। ਪਤਾ ਨਹੀਂ ਕੀ ਕੀੜੇ ਮਕੌੜੇ ਜਿਹੇ ਖਵਾਉਂਦੀਆਂ ਇਹ ਲਿਆ ਲਿਆ ਕੇ, ਤੇ ਹੁਣ ਚੀਕਾਂ ਮਾਰੀ ਜਾਂਦੀਆਂ ਬੈਠੀਆਂ।
ਕੀੜੇ ਮਕੌੜੇ ਖਵਾਏ ਸੀ। ਰੋ ਰਹੀਆਂ ਉਹ ਕਹਿੰਦੀਆਂ ਮੈਂ ਸਾਡੇ ਜਵਾਕ ਕਿੱਧਰ ਗਏ, ਲੱਭੀ ਜਾਂਦੀਆਂ ਵਾ। ਅੱਜੇ ਅਸੀਂ ਉੱਧਰ ਚੱਲ ਗਏ ਨਾ, ਉਹ ਸਾਡੇ ਤੇ ਹਮਲਾ ਕਰ ਦੇਣਗੀਆਂ।
ਆਹ ਟਰੀ ਵਿੱਚ ਸੀਗੇ ਬੱਚੇ ਇਹਨਾਂ ਦੇ,
ਆ ਜਿਹੜਾ ਆ ਟਰੀ ਹੈਗਾ ਆਹ ਵਾਲਾ, ਆ ਟਰੀ ਵਿੱਚ ਪਤਾ ਨਹੀਂ, ਸ਼ਾਇਦ ਹੀ ਹੋਣਗੇ।
ਪਤਾ ਨਹੀਂ ਹੁਣ ਇਹਦੇ ਵਿੱਚ ਹੈਗੇ ਜਾਂ ਨਹੀਂ। ਦੇਖੀਏ, ਠਹਿਰ ਕੇ ਵੇਖਾਂਗੇ ਹਜੇ ਨਾ, ਕਿਉਂਕਿ ਉਹ ਬੈਠੀਆਂ ਕਿਤੇ ਸਾਡੇ ਤੇ ਹੀ ਨਾ ਹਮਲਾ ਕਰ ਦੇਣ
ਹਾਂ, ਸਾਈਡ ਤੇ ਵੇਖਾਂਗੇ, ਕੀ ਪਤਾ ਹਮਲਾ। ਹਾਂ
ਹਨਾ। ਕੋਲ ਜਾਨੀ ਤੇ ਉਹ ਵਿਚਾਰੀਆਂ ਫੇਰ ਉੱਡ ਕੇ ਆਂਦੀਆਂ, ਰਹਿਣ ਦੇ ਰਬੂ, ਆਪਾਂ ਨਹੀਂ ਜਾਣਾ।
ਵਾਹ ਯਾਰ, ਉਹ ਬੇਵਕੂਫ ਵਾਂਗੂ ਚੀਕਾਂ ਮਾਰੀ ਜਾਂਦੀ ਆ।
ਉਹ ਡਰਦੀਆਂ, ਉਹ ਮੈਨੂੰ ਲੱਗਦਾ ਨੀਚੇ ਹੋ ਕੇ ਬਹਿ ਗਏ ਜਾਂ ਹੋਊਗੇ ਵਿੱਚ ਹੀ ਹਨਾ।
ਮੈਨੂੰ ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣੋ ਹਨਾ,
ਪਤਾ ਜਿਹੜੀ ਚਿੜੀਆ ਨਹੀਂ ਹੈਗੀ ਆਪਣੀ ਸਾਰੀ ਸ਼ਹਿਰ 'ਚ ਹਨਾ, ਉਹ ਹਨਾ ਜਿਹੜੀ ਉਹ ਵਾਲੇ ਪੰਛੀ ਨਹੀਂ ਹੈਗੇ ਹਨਾ, ਹਨਾ ਉਹ ਉਹਨਾਂ ਜਿਹੜੇ ਉਹ ਪੰਛੀ ਨਹੀਂ ਫਿਰਦੇ ਵੇ ਹਨਾ, ਉਹ ਉਹਨਾਂ ਦੇ ਬੱਚੇ ਲੱਭੀ ਆਉਂਦੇ ਆ ਤਾਂ ਇਸ ਲਈ।
ਸਾਰੇ ਸ਼ਹਿਰ ਚ ਸ਼- ਮੈਂ ਛਲਾਂਗ ਮਾਰ ਕੇ ਦੇਖਿਆ ਤੇ ਚਿੜੀਆਂ ਹੈਗੀਆਂ, ਸ਼ੁਕਰ ਹੈ ਰੱਬ ਦਾ। ਹਾਂ, ਚਿੜੀਆਂ ਹੈਗੀਆਂ ਉਹ 'ਚ ਛੋਟੀਆਂ ਛੋਟੀਆਂ। ਮੈਂ ਛਲਾਂਗ ਮਾਰ ਕੇ ਦੇਖਿਆ ਸੀ, ਮੈਨੂੰ ਪਤਾ ਚੱਲ ਗਿਆ, ਥੱਲੇ ਨੂੰ ਹੋ ਕੇ ਬੈਠੀਆਂ ਹੋਈਆਂ।
ਉਹ ਜੀ ਸ਼ਾਮ ਹੋ ਚੁੱਕੀ, ਸਾਢੇ ਚਾਰ ਦਾ ਟਾਈਮ ਆ, ਤੇ ਹੁਣ ਚਿੜੀਆਂ ਹੈ ਨਹੀਂ, ਤੇ ਆਪਾਂ ਇਹਨਾਂ ਦੇ ਬੱਚੇ ਵੇਖ ਲੈਨੇ ਆ ਵਿਚਾਰੇ ਸੇਫ ਆ ਜਾਂ ਨਹੀਂ।
ਉੱਦਾਂ ਤਾਂ ਦਿਖਦੇ ਨਹੀਂ ਪਏ, ਵੀਡੀਓ ਵਿੱਚ ਦੇਖ ਜਾਣਗੇ ਆਪਾਂ ਨੂੰ। ਤਿੰਨ ਬੱਚੇ ਸੀ ਇਹਨਾਂ ਦੇ।
ਮੈਨੂੰ ਲੱਗਦਾ।
ਜਿਹੜਾ ਇਹ ਵਿਚਾਰੇ ਇਹਨੂੰ ਤੰਗ ਕਰਦਾ, ਇਹਨੂੰ ਉਡਾਉਣਾ ਪੈਣਾ। ਉਹ ਦੇਖੀ ਚਿੜੀ ਮਗਰ ਹੀ ਚਲ ਗਈ ਉਹਦੇ।
ਹੂੰ
ਇਹ ਕਾਂ ਵਿਚਾਰੀਆਂ ਦੇ ਬੱਚੇ ਲੈ ਗਿਆ, ਮੈਨੂੰ ਲੱਗਦਾ ਇੱਕ ਬੱਚਾ ਹੀ ਆ ਵਿੱਚ ਉਹਦੇ ਪਿਆ,
ਹਾਂ, ਉਹਦੇ ਵਿੱਚ ਇੱਕ ਹੀ ਬੱਚਾ ਹੈਗਾ, ਦੋ ਬੱਚੇ ਤਾਂ ਦੋ ਬੱਚੇ ਚੱਕ ਕੇ ਲੈ ਗਿਆ ਕਾਂ, ਕਾਂ ਖਾ ਗਿਆ ਦੋ ਬੱਚੇ।
ਹਨਾ। ਕਦੋਂ ਦਾ ਪਿੱਛੇ ਪਿਆ ਹੋਇਆ ਵਾ ਵਿਚਾਰੀਆਂ ਦੇ, ਪਰ ਮੈਂ ਅਸੀਂ ਭਜਾ ਤਾ ਅੱਗੇ ਵੀ ਕਿੰਨੀ ਵਾਰੀ।
ਆਹੋ। ਹਾਂ, ਕਿੰਨੀ ਵਾਰੀ ਆਇਆ ਇਹ ਕਾਂ ਜਿਹਾ।
ਸਵੇਰ ਦਾ ਪਿਆ ਹੋਇਆ ਵਿਚਾਰਾ ਪਿੱਛੇ ਇਹਨਾਂ ਦੇ। ਹੁਣ ਆਪਾਂ ਕਰੀਏ ਕੀ,
ਜਾਂ ਫਿਰ ਆਪਾਂ ਏਦਾਂ ਕਰਦੇ ਆ ਨਾ, ਬੱਚ- ਨਾ ਉਹ ਟਰੀ ਨੂੰ ਢੱਕ ਦਿੰਦੇ ਆ, ਫਿਰ ਉਹ ਕੀ ਪਤਾ ਉਹਨੂੰ ਉਹਨੂੰ ਨਾ ਦਿਖੇ ਕਾਂ ਨੂੰ ਉਹ 'ਚ ਬੱਚਾ ਪਿਆ ਕਿ ਨਹੀਂ।
ਹਨਾ?
ਟਰੀ ਨੂੰ ਢੱਕ ਸਕਦੇ ਆ।
ਜਦ ਤੂੰ ਚੁੰਨੀ ਲੈ ਕੇ ਆਪਾਂ ਉਹਨੂੰ ਢੱਕ ਦਿੰਨੇ ਆ ਟਰੀ ਨੂੰ ਉੱਤੋਂ।
ਹਾਂ, ਟਰੀ ਨੂੰ ਢੱਕ ਦਿੰਦੇ ਆ। ਅਰੇ ਚੁੰਨੀ।
ਹੂੰ ਸੋਚਿਆ ਸੀ ਕਿ ਚੱਲ ਇਹਦੇ ਨਾਲ ਹਨਾ ਕਵਰ ਕਰ ਦਿੰਨੇ ਆ, ਤੇ ਹੁਣ ਉਹ ਚਿੜੀ ਇੱਥੇ ਆ ਕੇ ਬਹਿ ਗਈ ਆ।
ਤੇ ਹੁਣ ਉਹਦਾ ਜੇ ਹੁਣ ਅਸੀਂ ਕਵਰ ਕਰਨ ਜਾਵਾਂਗੇ ਤਾਂ ਉਹ ਸਾ- ਸਾਡੇ ਤੇ ਹਮਲਾ ਕਰ ਦੂ।
ਜੇ ਅਸੀਂ ਜਾਵਾਂਗੇ ਤਾਂ ਇਹ ਸਾ ਇਹਨੂੰ ਲੱਗੂਗਾ ਮੇਰੇ ਬੱਚਿਆਂ ਨੂੰ ਖਰੇ ਚੱਕਣ ਆਏ ਹਨਾ।
ਮਤਲਬ ਫਿਰ ਇਸ ਚਿੜੀ ਨੂੰ ਏਦਾਂ ਦੋਨੋਂ ਆ ਗਏ। ਹੋਰ ਉਹਦੇ ਹ- ਉਹਦੇ ਮੂੰਹ 'ਚ ਦੇਖੋ ਕੀੜਾ ਮਕੌੜਾ,
ਉਹ ਆਪਣੇ ਬੱਚੇ ਵਾਸਤੇ ਆ ਦੇਖੋ ਲੈ ਕੇ ਆਈ ਕੁਛ ਖਾਣ ਵਾਸਤੇ।
ਕੀੜਾ ਮਕੌੜਾ, ਕੀੜਾ ਮਕੌੜਾ।
ਇਹ ਕੀੜੇ ਮਕੌੜੇ ਹੀ ਖਾਂਦੇ ਆ, ਤੇ ਹੁਣ ਉਹਨੂੰ ਖਵਾਊਗੀ। ਇੱਕ ਹੀ ਰਹਿ ਗਿਆ ਉਹਦੇ ਵਿੱਚ ਵੈਸੇ।
ਹਾਂ, ਇੱਕ ਹੀ ਬੱਚਾ ਉਹ 'ਚ।
ਇਹ ਪਤਾ ਕਿੱਦਾਂ ਜਾਂਦੇ, ਇੱਕ ਜਾਣਾ ਲੈ ਕੇ ਜਾਂਦਾ, ਦੂਜਾ ਜਾਣਾ ਬੈਠਾ ਰਹਿੰਦਾ ਵਾ, ਵੇਖਦਾ ਰਹਿੰਦਾ।
ਹਾਂ।
ਤੇ ਹੁਣ ਆਹ ਲੈ ਕੇ ਆਈ ਉਹਦੇ ਵਾਸਤੇ ਖਾਣ ਵਾਸਤੇ, ਹੁਣ ਇਹ ਜਾਊਗੀ ਉਹਨੂੰ ਖਵਾਉਣ ਲਈ।
ਹੂੰ
ਵੇਖ ਲੈਣਾ ਕੁਦਰਤੀ ਚੀਜ਼ਾਂ, ਰੱਬ ਨੇ ਹਰ ਜੀਅ ਵਾਸਤੇ ਕੁਛ ਨਾ ਕੁਛ ਬਣਾਇਆ ਹੋਇਆ, ਖਾਣ ਪੀਣ ਦਾਣਾ ਪਾਣੀ।
ਮੈਂ ਕੋ ਨੀਚੇ ਕਰ ਗਿਆ।
ਦੇਖੀ ਹੁਣ ਇਹ ਜਾਊਗੀ ਉਹਨੂੰ ਖਵਾਉਣ ਵਾਸਤੇ, ਫਿਰ ਇਹ ਉਹਨੂੰ ਖਵਾਉਣ ਵਾਸਤੇ ਆਊਗੀ ਆ, ਦੂਜਾ ਲੈ ਕੇ ਆਊਗਾ ਉਹਦੇ ਵਾਸਤੇ ਲੱਭ ਕੇ ਹੋਰ।
ਹੂੰ
ਹੁਣ ਉਹ ਗੱਲਾਂ ਕਰਦੇ ਪਏ ਆਪਸ ਵਿੱਚ, ਦੇਖੀ ਹੁਣ ਉਹ ਜਾਊਗਾ ਦੇਖੀ ਤੇ ਉਹ ਉਹਨੂੰ ਖਵਾਊਗੀ।
ਉਹਨੇ ਉਹਨੇ ਉਹ 'ਚ ਇੱਕ ਹੀ ਬੱਚਾ ਵਿਚਾਰਾ, ਦੋ ਬੱਚੇ ਉਹ 'ਚ ਤਿੰਨ ਬੱਚੇ ਸੀਗੇ, ਦੋ ਬੱਚੇ ਗਾਇਬ ਆ।
ਹੂੰ ਪਤਾ ਨਹੀਂ ਕਿੱਥੇ ਚਲ ਗਏ,
ਕਿੱਥੇ ਚੱਲ ਗਏ? ਕਿ ਕਾਂ ਖਾ ਗਿਆ, ਹੋਰ ਕੀ ਹੋ ਸਕਦਾ ਕਾਂ ਖਾ ਗਿਆ।
ਹੋ ਸਕਦਾ ਕਾਂ ਹਮਲਾ ਕਰਦਾ, ਕਾਂ ਆ ਕੇ ਹਨਾ। ਉਹ ਦੇਖ ਲਾ, ਆਪਾਂ ਜਦੋਂ ਵੇਖਣਗੇ ਤੇ ਉਸ ਤੋਂ ਬਾਅਦ ਹੀ ਆ ਗਿਆ ਕਾਂ।
ਹਾਂ, ਹਮਲਾ ਕਰਦਾ। ਹਾਂ।
ਖਣੀ ਨਹੀਂ ਆ ਗਈ, ਆ ਗਈਆਂ
ਹੈਗਾ ਬਾਬਾ ਉਹ ਇੱਕ ਬੱਚਾ।
ਪੈਂਦੀਆਂ। ਇਹ ਯਾਰ ਉਹਨਾਂ ਨੂੰ ਫਿਰ ਅਗਲਿਆਂ ਨੂੰ ਫਿਕਰ ਨਹੀਂ ਹੁੰਦਾ, ਨਿਆਣੇ ਉਹਨਾਂ ਦੇ, ਦੇਖ ਕੋਈ ਫੜਦਾ ਤੇ ਆਪਾਂ ਥੋੜਾ ਕੀਤਾ, ਅਸੀਂ ਤਾਂ ਬਚਾਇਆ। ਹੁਣ ਸਟੱਡੀ ਟਾਈਮ ਚੱਲੀ ਜਾਂਦਾ ਰਘੂ ਅਬੂ ਦਾ। ਰਘੂ ਦਾ ਕੰਮ ਹੋ ਗਿਆ ਕੰਪਲੀਟ ਤੇ ਅਬੂ ਦਾ ਰਹਿ ਗਿਆ ਹਨਾ।
ਮੰਮੀ, ਮੈਨੂੰ ਵੀ ਬੰਦਰ ਸਾਫ਼ ਕਰਨਾ।
ਬਸ ਇਹ ਵੀ ਆਪਦਾ ਕੰਮ ਕੰਪਲੀਟ ਕਰ ਲਵੇ ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਮੰਦਰ ਦੀ ਸਫਾਈ।
ਮੰਦਰ ਸਾਫ਼।
ਫਰੈਂਡਸ, ਹੁਣ ਅਸੀਂ ਮੰ- ਸਾਰੇ ਮੰਦਰ ਤੋਂ ਫੋਟੋਆਂ ਕੱਢ ਕੇ ਇੱਥੇ ਦੀਵਾਨ 'ਤੇ ਰੱਖਣ ਲੱਗੇ, ਫਿਰ ਅਸੀਂ ਸਫਾਈ ਕਰਾਂਗੇ ਮੰਦਰ ਦੀ। ਫਿਰ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿਵੇਂ ਸਫਾਈ ਕਰਦੇ ਮੰਦਰ ਦੀ। ਆ ਜਾਓ।
ਸਾਰੀਆਂ ਫੋਟੋਆਂ ਕੱਢਦੇ, ਮੈਂ ਸਾਫ਼ ਕਰਦੀ ਹਾਂ, ਠੀਕ ਆ।
ਜੀ। ਸਾਰੀਆਂ ਆਪਾਂ ਹੁਣ ਸਾਫ਼ ਕਰ ਦਿੰਨੇ ਆ, ਕਿਉਂਕਿ ਮਿੱਟੀ ਪੈ ਜਾਂਦੀ ਆ ਜਦੋਂ ਹਨੇਰੀ ਆਉਂਦੀ ਆ ਨਾ ਮਿੱਟੀ।
ਫੋਟੋਆਂ ਫੋਟੋਆਂ ਆਈਆਂ।
ਇਸ ਵਾਰੀ ਹਨੇਰੀ ਬਹੁਤ ਜ਼ਿਆਦਾ ਹੀ ਆ ਤੇ ਮਿੱਟੀ ਬਹੁਤ ਹੀ ਪੈ ਜਾਂਦੀ ਆ। ਸਾਰੀ ਮੰਦਰ ਦੀ ਸਫਾਈ ਵੈਸੇ ਤਾਂ ਆਪਾਂ ਕਰਦੇ ਹੀ ਰਹੀਦਾ, ਪਰ ਫੋਟੋਆਂ ਦੇ ਪਿੱਛੇ ਮਿੱਟੀ ਜ਼ਿਆਦਾ ਹੋ ਜਾਂਦੀ ਆ।
ਉਹ ਦੇਖੋ, ਜਿਵੇਂ ਉੱਥੇ ਹੈਗੀ ਆ।
ਇਹ ਦੇਖੋ ਬਸ।
ਦੇਖੋ ਕਿੰਨੀ ਗੰਦੀ ਮਿੱਟੀ ਹੋਈ ਹੈ।
ਹੂੰ ਬਸ ਹੁਣ ਆਪਾਂ ਸਾਰੀ ਮੰਦਰ ਦੀ ਸਫਾਈ ਕਰ ਦਿੰਨੇ ਆ ਇੱਕ ਵਾਰੀ। ਸਾਰੀਆਂ ਫੋਟੋਆਂ ਧਿਆਨ ਨਾਲ ਕੱਢੀ। ਅੱਛਾ,
ਛਿਪਕਲੀ ਤਾਂ ਨਹੀਂ ਹੈਗੀ ਨਾ ਇਹਨਾਂ ਪਿੱਛੇ?
ਨਹੀਂ ਹੁੰਦੀ, ਨਹੀਂ ਹੁੰਦੀ।
ਅਸੀਂ ਸਾਰੀਆਂ ਕੱਢ ਲੀਆਂ ਫੋਟੋਆਂ ਤੇ ਹੁਣ ਅਸੀਂ ਇਹਨਾਂ ਨੂੰ ਸਾਫ਼ ਕਰਨ ਲੱਗੇ। ਮੰਮਾ ਮੰਮਾ ਹੁਣ ਇਹਨਾਂ ਸਾਰਿਆਂ ਨੂੰ ਸਾਫ਼ ਕਰਦੇ ਆ, ਫਿਰ ਅਸੀਂ ਦਿਖਾਣੇ ਤੁਹਾਨੂੰ। ਦੇਖੋ, ਸਾਡਾ ਸਾਰਾ ਮੰਦਿਰ ਸਾਫ਼ ਹੋ- ਦੇਖੋ ਸਾਰਾ ਹੋ ਗਿਆ, ਸਾਰਾ ਖਾਲੀ ਕਰਤਾ ਸੀ। ਹੁਣ ਇਹ ਇਹ ਵੀ ਸਾਫ਼ ਕਰਾਂਗੇ ਸਾਰਾ। ਹਾਂ, ਸਾਫ਼ ਕਰਕੇ ਦਿਖਾਣੇ ਆ। ਫਰੈਂਡਸ, ਹੁਣ ਮੰਮਾ ਸਾਫ਼ ਕਰੀ ਜਾਂਦੇ ਆ ਸਾਰਾ ਮੰਦਿਰ ਤੇ ਫੋਟੋਆਂ ਸਾਰੀਆਂ ਸਾਫ਼ ਹੋ ਗਈਆਂ ਵਾ। ਦੇਖੋ, ਸਾਰੀਆਂ ਅਸੀਂ ਫੋਟੋਆਂ ਸਾਫ਼ ਕਰਤੀਆਂ ਪਈਆਂ ਅੱਧੀਆਂ। ਫਿਰ ਹੁਣ ਅਸੀਂ ਸਾਰੀਆਂ ਫੋਟੋਆਂ ਤੁਹਾਨੂੰ ਇੱਥੇ ਟਿਕਾ ਕੇ ਦਿਖਾਉਂਦੇ ਆ।
ਜੀ ਸਾਰਾ ਮੰਦਰ ਆਪਾਂ ਸਾਫ਼ ਕਰ ਦਿੱਤਾ ਤੇ ਮੈਟ ਵੀ ਵਿਛਾ ਦਿੱਤਾ।
ਲੱਗੇ
ਹੁਣ ਅਸੀਂ ਰੋਟੀ ਖਾ ਲਈ ਤੇ ਹੁਣ ਅਸੀਂ ਥਮਸ ਅਪ ਪੀਣ ਲੱਗੇ ਸੀ।
ਤੇ ਕਮਲੀ ਨੇ ਥੰਬਸ ਅਪ ਨਾ ਹਿਲਾ ਕੇ ਫੜਾਤਾ ਮੈਨੂੰ, ਚੱਕ ਕੇ ਵੇਖਿਓ।
ਪਾਪਾ ਖੋਲੋ,
ਲੈ, ਉਹ ਹੁਣ ਮੈਂ ਮਸਾਂ ਬੰਦ ਕੀਤਾ। ਲੈ, ਨਹੀਂ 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 ਨਹੀਂ, ਹੁਣ ਨਹੀਂ ਆਉਂਦਾ।
ਖੋਲਿਓ ਖੋਲਿਓ ਖੋਲਿਓ,
ਹੁਣ ਝੱਗ ਹੀ ਰਹਿ ਗਈ ਗੱਲੀ ਆ।
ਖੋਲ ਕੇ।
ਸਾਰਾ ਖਿੱਲਰ ਗਿਆ ਅੱਗੇ ਸਾਡਾ ਇੱਥੇ।
ਹੁਣ ਨਹੀਂ ਆਇਆ।
ਆ ਯਾਰ, ਝੱਗ ਜਿਵੇਂ ਸ਼ੈਂਪੂ ਹੁੰਦਾ, ਵੇਖੀ ਐ ਹੋਈ ਪਈ ਐ।
ਦਿਖਾਈਓ।
ਤੇ ਹੁੰਦਾ ਕੀ ਆ, ਐ ਹੀ ਹੁੰਦਾ, ਇਹ ਹੋਰ ਕੀ ਹੁੰਦਾ?
ਸ਼ੈਂਪੂ ਹੀ ਆ।
ਤਾਂ ਹੀ ਨਹੀਂ ਤਾਂ ਨਾ ਪੀਆ ਕਰੋ, ਤੇਜ਼ਾਬ ਹੁੰਦੇ।
ਕਾਹਤੋਂ ਚੈੱਕ ਕਰੀਏ?
ਲੈ, ਹੁਣ ਖੋਲ ਲੋ ਜਿਹਨੇ ਖੋਲਣਾ।
ਬੋਲ ਪੁੱਟਾ ਮੂੰਹ। ਚਲੋ ਖੋਲੀਏ।
ਹੁਣ ਨਹੀਂ ਨਿਕਲਦੀ।
ਹੁਣ ਨਹੀਂ ਨਹੀਂ ਨਿਕਲਦੀ।
ਨਿਕਲ ਨਹੀਂ ਨਿਕਲਦੀ।
ਮੈਂ ਸ਼ੇਕ ਹੋਰ ਜ਼ਿਆਦਾ ਸ਼ੇਕ ਕਰਦਾ, ਫਿਰ ਨਿਕਲੂਗੀ।
ਟਿਕ ਜਾਓ ਤੇ ਕੀ ਜ਼ਹਿਰ ਬਣਾ ਕੇ ਪੀ ਜਾਂਦੀਆਂ ਨੇ। ਲੋ ਜੀ, ਹੁਣ ਆਪਾਂ ਪੀਣ ਲੱਗੇ ਆ ਕੋਲਡ ਕਾਫੀ
ਰੈਡੀ ਹੋ ਗਈ ਹੈ ਸਾਡੀ ਘੈਂਟ ਘੈਂਟ ਜੀ।
ਤੇ
ਚਲੋ ਪੀਏ।
ਚਲੋ ਚੀਅਰਸ।
ਪੀ ਕੇ ਦੱਸੋ ਕਿਵੇਂ ਬਣੀ,
ਚੀਅਰ। ਬਾਬਾ ਬਾਬਾ ਜੀ,
ਹੂੰ, ਬਹੁਤ ਘੈਂਟ ਬਣੀ।
ਇਬੂ, ਬਹੁਤ ਟੇਸਟੀ।
ਸਵਾਦ ਬਣੀ?
ਹੂੰ।
ਤੇ ਇਹ ਸੀ ਸਾਡਾ ਅੱਜ ਦਾ vlog. ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਾ ਹੋਵੇ ਤਾਂ ਲੱਕ ਲਾਈਕ ਸ਼ੇਅਰ ਕਰ ਦਿਓ। Bye bye.
ਉਹ ਚਿੜੀਆਂ ਦਾ ਬੱਚਾ ਤੇ ਇਹ ਹੈ ਨਾ ਕੰਮ, ਉਹ ਝਾੜੂ ਨਹੀਂ ਲਾਉਣ ਦਿੰਦੇ ਪਏ ਹੈਗੇ ਦੀਦੀ ਨੂੰ।
ਕਿੱਥੇ ਹੈ?
ਕੂੜਾ ਸੁੱਟ ਬੈਠਾ ਨਾ ਕੁੱਤਾ।
ਉਹ ਬੈਠਾ ਜੁੰਨੀ। ਆ ਦੇਖੋ, ਇਹ ਥੱਲੇ ਕਿੱਦਾਂ ਆ ਗਿਆ ਇੱਕ।
ਇਹ ਉੱਥੋਂ ਨਿਕਲ ਗਿਆ ਹੋਣਾ ਵਿੱਚੋਂ।
ਇਹਨੂੰ ਉੱਡਣਾ ਆ ਗਿਆ। ਆ ਇੱਕ ਹੀ ਬਚ ਗਿਆ ਸੀ ਨਾ,
ਇੱਕ ਹੀ ਬਚਿਆ, ਦੂਜੇ ਦੋ ਤਾਂ ਮਰ ਗਏ ਵਿਚਾਰੇ।
ਤੇ ਆ ਚੀਕੀ ਜਾਂਦੀ ਆ, ਤਾਂ ਹੀ ਨਹੀਂ ਫਿਰ ਇੱਥੇ ਰੋਣ ਦਿੰਦੀ ਆ। ਪਰ ਇਹ ਹੁਣੇ ਆਇਆ, ਸਵੇਰੇ ਤਾਂ ਹੈ ਨਹੀਂ ਸੀ।
ਉਹ ਚ ਹੈਗਾ ਕੋਈ?
ਨਹੀਂ, ਉਹਦੇ ਉਹ ਤਾਂ ਖਾਲੀ ਸਵੇਰ ਦਾ ਹੀ ਮੈਂ ਵੇਖਿਆ ਸੀਗਾ। ਉਹ ਆ ਗਿਆ।
ਇਹ ਦੀਦੀ ਨੂੰ ਵੀ ਆਈ ਮਾਰੀ ਜਾਂਦੀ ਆ।
ਤਾਂ ਹੋਰ ਮੈਂ ਝਾੜੂ ਲਾਉਂ।
ਪਰ ਇਹਨਾਂ ਨੂੰ ਮੈਨੂੰ ਲੱਗਦਾ ਦੇਖਦਾ ਪਿਆ ਇੱਥੇ ਬੈਠਾ ਵਾ ਇਹ।
ਹੋਰ।
ਦੇਖਿਓ ਕਿੰਨੀ ਆ ਉਹ ਆ। ਧਿਆਨ ਨਾਲ, ਤੁਹਾਡੀ ਅੱਖ ਉੱਖ ਚ ਨਾ ਮਾਰ।
ਨਹੀਂ ਨਹੀਂ, ਉੱਥੇ ਪਤਾ ਹੁਣ ਚੱਕ ਕੇ ਪਰਾਂ ਕਰ ਦੋ।
ਉਹ ਫਿਰ ਮਾਰਦੀ ਫਟਾਫਟ ਆ ਜਾਂਦੀ ਆ।
ਉਹ ਆ ਗਿਆ।
ਓਏ,
ਪਰ ਆਇਓ ਦੀਦੀ, ਪਰ ਆਇਓ। ਤੇ ਹੁਣ ਇਹ ਤੇ ਜੋ ਨਹੀਂ ਜਾਣ ਹੀ ਦਿੰਦੀਆਂ ਬਾਹਰ, ਗੇਟ ਕੋਲ ਨਹੀਂ ਜਾਣ ਦਿੰਦੀਆਂ ਹੈਗੀਆਂ।
ਜਿੰਨਾ ਚਿਰ ਬੈਠਾ ਉਹਨਾਂ ਨੇ ਜਾਣ ਨਹੀਂ ਦੇਣਾ ਉਹਨਾਂ ਨੇ।
ਇਹ ਸਵੇਰੇ ਵੀ ਨਹੀਂ ਜਾਣ ਦਿੰਦੀਆਂ ਸੀ ਜਦੋਂ ਮੈਂ ਰੂਬੂ ਅਬੂ ਨੂੰ ਚੜਾਉਣ ਆਈ ਆ, ਉਦੋਂ ਤਾਂ ਹੈ ਵੀ ਨਹੀਂ ਸੀ ਇੱਥੇ।
ਹੈਂ?
ਮੈਂ ਗੇਟ ਖੋਲਾਂਗੀ ਤਾਂ ਵੀ ਸਿਰ ਚ ਐ ਮਾਰਨ ਆਉਣ ਠੁੰਗੇ। ਉਹ ਦੇਖੀ, ਪਰ ਆਇਓ, ਪਰ ਆਇਓ।
ਹਾਏ ਮੈਂ
ਹੋਏ ਜੋਨੀ ਕਿੰਨ
ਉਹ ਨਾ ਮਾਰੋ ਨਾ।
ਤੂੰ ਨਾ ਹੁਣ ਝਾੜੂ ਨਹੀਂ ਲਾਉਣਾ ਹੈਗਾ।
ਗਲ ਪੈਂਦੀਆਂ ਤੇ ਚਿੜੀਆਂ, ਗਲ ਪੈਂਦੀਆਂ ਚਿੜੀਆਂ।
ਹੈਂ? ਹੁਣ ਦੇ ਲੋ।
ਹੂੰ।
ਹਾਏ ਮੈਂ ਕੀ ਕਰਾਂ ਹੁਣ?
ਭਲਾ ਤੁਸੀਂ ਚੱਕ ਲੋ ਹਨਾ ਆਪਦਾ ਉਹ, ਚੱਕਦੀਆਂ ਵੀ ਹੈ ਨਹੀਂ ਉਹ। ਧਿਆਨ ਨਾਲ, ਅੱਖ 'ਚ ਨਾ ਮਾਰ ਦਿੰਦੀ ਦੀ।
ਉਹਦੇ ਤਾਂ ਥੋਰ ਆ ਨਾ, ਕਿਆ ਪਤਾ ਉਸ ਤੇ। ਮੈਂ ਕਿਹਾ ਟਿੱਕਣ ਲੱਗੀ ਆ।
ਮਾਰਦੀ ਆ ਇਹਨਾਂ ਨੂੰ ਇਹ ਆ, ਇਹਨੂੰ ਚੱਕ ਨਾ ਲੈਣ ਹਨਾ।
ਹੋਰ।
ਓਏ, ਇਹਦਾ ਕੰਮ ਹੀ ਔਖਾ ਕਾਹਦਾ, ਇਹਨਾਂ ਨੇ ਬਣਾ ਲਿਆ ਇੱਥੇ ਘੋਂਸਲਾ।
ਇਹਨੂੰ ਬਾਹਰ ਕਰ ਦਿੰਦੇ।
ਹਾਏ।
ਮੈਂ ਫੜਾਉਣਾ ਹਾਂ।
ਫਿਰ ਮੈਨੂੰ।